ਸਭ ਤੋਂ ਵੱਡੀ ਖਬਰ, K S ਮੱਖਣ ਆਪਣੇ ਆਪ ਨੂੰ ਗਰੀਬ ਸਿੰਗਰ ਕਹਿ ਰਿਹਾ ਹੈ।
ਨਹੀਂ ਹੈਗੇ ਗਿਰ ਨਹੀਂ, ਮਹਾਰਾਜ ਕਰੇ ਉਦਾਂ ਹੁਣ ਉਦਾਂ ਬਾਬੇ ਦੀ ਕਿਰਪਾ ਆ, ਟ੍ਰੈਂਡਿੰਗ 'ਚ ਆ ਤੇ ਪਰ ਪੈਸੇ ਪੂਸੇ ਨਹੀਂ ਆਲੇ ਯਾਰ, ਪੈਸੇ ਆ ਜਾਣ ਫੇਰ ਮੈਂ ਕਹਿ ਦੂੰ ਮੈਂ ਅਮੀਰ ਆ।
ਤੁਹਾਡੇ ਵਰਗਾ ਗਰੀਬ ਤਾਂ ਹਰ ਕਿਸੇ ਨੂੰ ਹੋਣਾ ਚਾਹੀਦਾ ਫਿਰ। ਗੱਡੀ ਤਾਂ ਤੁਸੀਂ ਡਰਾਈਵਰ ਰੱਖੀ ਹੋਈ ਹੈ।
ਨਹੀਂ, ਇੰਡੈਵਰ ਦੇ ਵੀਹ ਮਾਡਲ ਆ ਜੀ, ਕਿਸੇ ਦੋਸਤ ਤੋਂ ਲਈ ਆ, ਅੱਧੇ ਕੁ ਪੈਸੇ ਦੇਣੇ ਆ, ਹੁਣ ਪ੍ਰੋਗਰਾਮ ਬੁੱਕ ਕਰਾ ਦਿਓ ਇੱਧਰ ਦੀ।
ਅੱਛਾ।
ਨਹੀਂ, ਸੱਚੀ ਝੂਠ ਵਾਲੀ ਕੋਈ ਗੱਲ ਨਹੀਂ, ਪੈਸੇ ਪੂਸੇ ਇਦਾਂ ਉਦਾਂ ਬਣ ਠਣ ਕੇ ਰਹੀਦਾ, ਇਹ 'ਚ ਕੋਈ ਗੱਲ ਨਹੀਂ, ਪੈਸੇ ਤਾਂ ਹਾਲੇ ਚਾਹੀਦੇ ਆ।
ਹੂੰ। ਮੈਂ ਸਿੰਗਰਾਂ ਦਾ ਵੀ ਇਹੀ ਹਾਲ ਹੁੰਦਾ, ਸਿੰਗਰਾਂ ਦਾ ਵੀ ਇਹੀ ਹਾਲ ਹੁੰਦਾ,
ਹਾਂ, ਮੈਂ ਤਾਂ ਕਿਹਾ ਸੀ ਵੀ ਨੰਗ ਹੀ ਆ, ਉਦਾਂ ਹੀ ਆ, ਹਵਾ ਹੀ ਆ, ਹਵਾ ਹੀ ਆ।
ਹਵਾ ਹੀ ਹੈ।
ਹੁਣ ਮੈਨੂੰ ਦੱਸੋ ਕਿਹੜੇ ਕੋਲ ਸਫਾਰੀ ਆ ਉੱਥੇ? ਹੁਣ ਬਾਹਰ ਅਸੀਂ ਸੌਰੀ ਦੂਜੀ ਫਰਾਰੀ ਆ, ਹੋਰ ਕਿਹਦੇ ਕਿੰਨਿਆਂ ਕੁ ਕੋਲ ਆ ਕਿਤੇ, ਹਨਾ?
ਹੂੰ। ਮੈਂ ਤਾਂ ਸਫਾਰੀ ਕਿਹਾ, ਮੈਂ ਨਾਲ ਹੀ ਬੋਲਣ ਲੱਗਾ ਹੀ ਬੜਿਆਂ ਕੋਲ ਹੈਗੀ ਹੈ।
ਨਹੀਂ ਨਹੀਂ, ਸਫਾਰੀ ਤਾਂ ਹੈਗੀ, ਸਫਾਰੀ ਤਾਂ ਅਫੋਰਡ ਕਰਦੇ ਸਿੰਗਰ, ਇੰਨਾ ਕੁ ਤਾਂ ਬਣਨਾ ਵੀ ਚਾਹੀਦਾ।
ਹੂੰ
ਦੇਖੋ, ਠੰਡਾ ਤੱਤਾ ਖਾ ਕੇ ਹਰ ਇੱਕ ਬੰਦੇ, ਤੁਸੀਂ ਮਜ਼ੇ ਨਾਲ ਕੋਕ ਪੀ ਲੈਣਾ ਫਰਿੱਜ ਚੋਂ ਗਰਮੀਆਂ ਨੂੰ ਕੱਢ ਕੇ ਜੋ ਵੀ, ਤੇ ਉਹ ਪਾਣੀ ਠੰਡਾ ਪੀ ਲੈਣਾ।
ਹੂੰ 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 ਹੂੰ
ਸਾਨੂੰ ਸੌ ਵਾਰੀ ਸੋਚਣਾ ਪੈਣਾ, ਬਿਰਲਾ ਵਾਂਝਾ ਆਉਣਾ ਜਿਹਦਾ ਗਲ ਕੰਮ ਕਰਦਾ ਉਹ।
ਹੂੰ ਹੂੰ।
ਹੁਣ ਸਾਨੂੰ ਇਹਨਾਂ ਦਿਨਾਂ 'ਚ ਆ ਕੇ ਉੱਦਾਂ ਹੀ ਏਦਾਂ ਹੀ ਮੂੰਹ ਰੱਖਣਾ ਪੈਂਦਾ, ਏਦਾਂ ਢੱਕ ਕੇ ਵੀ ਹਵਾ ਸਾਲੀ ਫੇਫੜਿਆਂ 'ਚ ਨਾ ਚੱਲ ਜਾਵੇ, ਹੋਰ ਨਾ ਰੇਸ਼ਾ ਜੰਮੀ ਹੋਵੇ ਤੇ ਉੱਤੇ ਆਵਾਜ਼ ਨਾ ਨਿਕਲੇ, ਜਿਨ੍ਹਾਂ ਨੇ ਸੱਦਣਾ ਕਿਤੇ ਚਾਰ ਆਨੇ ਦੇ ਕੇ ਤੇ ਬੰਦਾ ਕਰੂਗੀ। ਇਹ ਹੁਣ ਸਾਡੇ ਵੀ ਹੈਗੇ ਨੰਗ ਹੀ ਆ, ਇਹ ਸ਼ੋਅ ਆਫ ਬਹੁਤ ਕਰਦੇ ਆ ਵੀ ਮੇਰੀ ਹੁਣ ਏਦਾਂ ਬਹੁਤ ਸਿੰਗਰ ਆ, ਮੈਂ ਬਦਨਾਮੀ ਨਹੀਂ ਕਰਦਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਬਈ ਆਪਣੇ ਹਿਸਾਬ ਨਾਲ ਹੀ ਰਿਹਾ ਕਰੋ ਭਰਾਵਾ, ਕਿਤੇ ਉੱਦਾਂ ਨਾ ਝੁੱਗਾ ਚੌੜ ਕਰਾ ਲਿਓ, ਬਾਅਦ ਚ ਫਿਰ ਐਵੇਂ ਬਲੇਮ ਇੱਕ ਦੂਜੇ ਨੂੰ ਕਰੀ ਜਾਣ।
ਹੂੰ।
ਇਹ ਸ਼ੋਅ ਆਫ ਜ਼ਿਆਦਾ ਆ ਸਾਡੀ।
ਮੈਂ ਰੁਕੋ।
ਅੱਛਾ, ਸਾਨੂੰ ਹੋਰ ਕੀ ਆ, ਲੋਕ ਨਹੀਂ ਐਕਸੈਪਟ ਕਰਦੇ।
ਹੂੰ।
ਆਪਾਂ ਹੋਰ ਮਰੂਤੀ 'ਚ ਵੀ ਜਾ ਸਕਦੇ, ਜੈਨ 'ਚ ਵੀ ਆ, ਹੋਰ ਗੱਡੀਆਂ ਤੇ ਮੈਨੂੰ ਸੱਚੀ ਨਾਮਾਂ ਦਾ ਨਹੀਂ ਪਤਾ, ਛੋਟੀ ਗੱਡੀ 'ਚ ਵੀ ਜਾ ਸਕਦੇ, ਉਹ ਗੀਤ ਗੂਤ ਨਹੀਂ ਸੁਣਦੇ, ਦੇਖਦੇ ਬੰਦਾ ਕਿਹੜੀ ਗੱਡੀ 'ਚ ਆਇਆ, ਹਨਾ?
ਲੋਕੀ ਨਹੀਂ ਐਕਸੈਪਟ ਕਰਦੇ ਹਾਂ। ਬੰਦਾ ਕਿਹੜੀ ਗੱਡੀ 'ਚ ਹੈ।
ਇਹ ਵੀ ਚੱਕਰ ਆ।
ਹੂੰ।
ਤੇ ਉਹ ਫਿਰ ਸਾਨੂੰ ਉਨਾ ਕੁ ਤਾਂ ਗਰੀਬੀ ਦਾ ਵੀ ਕਰਨਾ ਪੈਂਦਾ। ਮੈਨੂੰ ਸਾਰਿਆਂ ਦਾ ਪਤਾ ਹੈ, ਦੋ ਚਾਰ ਆ ਜਿਹਨਾਂ ਕੋਲ ਪੈਸੇ ਹੋਣੇ, ਬਾਕੀ ਤਾਂ ਨੰਗ ਨੰਗ ਹੀ ਆ ਮੇਰੇ ਵਰਗੇ, ਮੰਨਣ ਦਾ ਨਾ ਮੰਨਣ, ਇਹ ਇੱਕੋ ਜਿਹਾ ਹੀ ਆ, ਇੱਕੋ ਜਿਹਾ ਹੀ ਆ।
ਸਾਰੇ ਨੰਗੇ, ਸਾਰੇ ਇੱਕੋ ਜਿਹੇ ਨੇ। ਮਤਲਬ ਤੁਸੀਂ ਗੱਲ ਕਰ ਰਹੇ ਹੋ, ਮੈਨੂੰ ਨਾ ਦਲਜੀਤ ਦਲਜੀਤ ਦੀ ਗੱਲ ਯਾਦ ਆ ਗਈ।
ਹੂੰ
ਚਲੋ ਦਲਜੀਤ ਨੇ ਬਹੁਤ ਪੈਸਾ ਕਮਾਇਆ, ਉਹ ਭਾਵੇਂ ਮੈਨੂੰ ਲੱਗਦਾ ਝੂਠ ਹੀ ਬੋਲਦਾ ਹੋਵੇ ਜਾਂ ਚਲੋ ਸਹੀ ਗੱਲ ਬੋਲਦਾ ਹੋਵੇ।
ਹੂੰ
ਉਹ ਕਹਿੰਦਾ ਵੀ ਸਾਡੇ ਬੈਂਕ ਬੈਲੈਂਸ ਜਿਹੜੇ ਨੇ ਸਾਰੇ ਖਾਲੀ ਨੇ, ਅਸੀਂ ਆਹ ਕੱਪੜੇ ਪਾਏ ਹੋਏ ਆ ਤਾਂ ਸਭ ਕੁਝ ਪਾਇਆ ਹੈ, ਬਸ ਇਹੀ ਬੈਂਕ ਬੈਲੈਂਸ ਸਾਰਾ ਇੱਥੇ ਹੀ ਲਾਇਆ ਕਹਿੰਦਾ।
ਹਾਂ, ਅੱਜ ਜਿੱਦਾਂ ਮੈਂ ਨਾ ਉਹ ਕਿਸੇ ਨੇ ਉਦੋਂ ਕੋਈ ਗੱਲ ਹੋਈ ਸੀ, ਮੈਨੂੰ ਯਾਦ ਨਹੀਂ, ਕੈਲਗਰੀ ਸੀਗੀ ਇਹ ਇੰਟਰਵਿਊ, ਮੈਂ ਸ਼ੋਅ ਤੇ ਗਿਆ ਤੇ ਉੱਥੇ ਗੱਲ ਹੋਈ ਸੀ।
ਹੂੰ।
ਮੈਂ ਕਿਹਾ ਭਰਾਵਾ ਗੱਡੀਆਂ ਜਿਹੜੀਆਂ ਉਹ ਸਾਡੇ ਯਾਰਾਂ ਦੋਸਤ ਦੀਆਂ ਜਾਂ ਰੈਂਟ ਤੇ ਲਿਆਈ ਦੀਆਂ, ਉਹ ਸਾਡੀਆਂ ਨਹੀਂ ਹੁੰਦੀਆਂ।
ਜਿਹੜੀਆਂ ਸ਼ੋਆਂ ਤੇ ਆਉਂਦੀਆਂ ਰੈਂਟ।
ਆਹ ਜਿਹੜੇ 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 ਸਾਡੇ ਵੀਡੀਓ 'ਚ ਹੁੰਦੀਆਂ।
ਹੂੰ
ਤੇ ਉੱਥੇ ਮੇਰੇ ਕੋਲ ਇੱਕ ਉਹ ਸੀਗਾ, ਇੱਦਾਂ ਲੱਗਦਾ ਵੀ ਹੁਣੇ ਕਢਾਇਆ, ਕਿਉਂਕਿ ਮੈਂ ਸਾਂਭ ਸੰਭਾਲ ਰੱਖੀ।
ਹੂੰ ਹੂੰ
ਤੇ ਉਹ ਸੀਗਾ ਨਿਸਾਨ ਅਰਮਾਡਾ B eight, ਚੰਗਾ ਵੱਡਾ ਟਰੱਕ ਹੁੰਦਾ ਉਹ, ਉਹ ਸੀਗਾ ਦੋ ਹਜ਼ਾਰ ਪੰਜ ਦਾ।
ਹੂੰ ਟਰੱਕ। ਹੂੰ ਹੂੰ
ਉਹ ਮੈਂ ਜਦੋਂ ਇੱਧਰ ਆ ਜਾਂਦਾ ਸੀ ਤਾਂ ਉਹ ਖੜਾ ਰਹਿੰਦਾ ਸੀ।
ਹੂੰ
ਹੁਣ ਚੱਲਿਆ ਤਾਂ ਉਹ ਅੱਧੀ ਉਹਦੀ ਉਮਰ ਸੀਗੀ, ਤੇ ਉਹ ਹੁਣ ਕਿਤੇ ਪਿੱਛੇ ਜਿਹੇ ਏਕਮ ਤੋਂ ਉਹਦਾ ਐਕਸੀਡੈਂਟ ਹੋ ਗਿਆ ਸੀ। ਉਹ ਮੈਂ ਬੜਾ ਸਾਂਭ ਕੇ ਰੱਖਿਆ ਬਾ, ਉਹ ਮੇਰੀ ਬੁੜਿਆਂ ਵਾਲੀ ਚਲਾਈ ਹੁੰਦੀ, ਮਜ਼ੇ ਮਜ਼ੇ ਜਾਣਾ। ਜਿੱਦਾਂ ਬੁਲਟ ਨਹੀਂ, ਮੈਂ ਇੱਥੇ ਕਿਤੇ ਪਹਿਲਾਂ ਬੁਲਟ ਸੀਗਾ, ਉਹ ਚਲਾਉਣਾ ਬਸ ਮਜ਼ੇ ਨਾਲ ਹੌਲੀ ਹੌਲੀ ਜਾਣਾ। ਮੇਰੀ ਮੈਨੂੰ ਟਿਕਟਾਂ ਵੀ ਦੋ ਮਿਲੀਆਂ ਉੱਥੇ ਜਿਹੜੀਆਂ ਨਾ ਸਲੋ ਸਪੀਡ ਦੀਆਂ ਮਿਲੀਆਂ ਆ। ਨਹੀਂ ਹੁੰਦਾ ਮਜ਼ੇ ਨਾਲ ਆਲਾ ਦੁਆਲਾ ਦੇਖਦੇ ਕੀ ਸਾਲਾ ਜਾ ਕੇ ਕਿਹੜੀ ਅੱਗ ਬੁਝਾਉਣੀ ਆ ਕਿਤੇ
ਤੁਸੀਂ ਬੁਲਟ ਦੀ ਗੱਲ ਕੀਤੀ, ਮੈਨੂੰ ਉਹ ਤੁਹਾਡਾ ਗੀਤ ਯਾਦ ਆ ਗਿਆ, ਲੱਭਦੀ ਮਰ ਜਾਏਗੀ ਜੱਟ ਵਰਗਾ ਯਾਰ, ਉਹਦੇ 'ਚ ਬੁਲਟ ਚਲਾ ਕੇ ਆਉਂਦੇ ਸੀ।
ਯਾਰ ਨੇ। ਹਾਂਜੀ ਹਾਂਜੀ, ਉਹ ਉਨੀ ਕੁ ਸਪੀਡ ਆ ਜਿੰਨੀ ਕੁ ਉੱਥੇ ਵੀਡੀਓ 'ਚ ਰੱਖਣੀ ਪਈ।
ਉਹੀ ਬੁਲਟ ਤਾਂ ਨਹੀਂ ਜਿਹੜਾ?
ਮੈਂ ਇੱਥੋਂ ਪਿੰਡ ਤਾਂ ਹੀ ਜਾਣਾ ਹੁੰਦਾ ਸੀ, ਤੇ ਉਹ ਮੇਰੇ ਯਾਰ ਦੋਸਤ ਸੀ, ਉਹ ਇੱਕ ਤਾਂ ਵਾਰੀ ਮੈਂ ਲਿਆ ਤੇ ਇੱਕ ਵਾਰੀ ਫਿਰ ਮੈਂ ਬਾਅਦ 'ਚ ਚਿਰਾਂ ਬਾਅਦ ਦੋ ਚੌ ਸਾਲਾਂ ਬਾਅਦ ਫੇਰ ਮਾੜਾ ਜਿਹਾ ਦਿਮਾਗ 'ਚ ਆਇਆ ਵੀ ਪਿੰਡ ਨੂੰ ਜਾਣਾ ਹੁੰਦਾ, ਤੇ ਉਹ ਮੈਂ ਇੱਥੇ ਰੱਖ ਲਿਆ ਬੁਲਟ, ਕਿਸੇ ਦੋਸਤ ਦਾ ਸੀ, ਤੇ ਮੈਂ ਇੱਦਾਂ ਹੌਲੀ ਹੌਲੀ ਜਾਣਾ।
ਹੂੰ ਹੂੰ ਹੂੰ
ਤੇ ਉਹ ਉਹ ਹੁਣ ਕਿਤੇ ਉਹ ਕਿਸੇ ਨਿਆਣੇ ਉੱਥੇ ਹੁਣੇ ਕੋਈ ਦਿਨ ਸੌ ਤੇ ਉਹਨਾਂ ਨੇ ਗਲਤ ਲੈ ਲਈ ਹੈ ਨਾ ਲੈਫਟ, ਉਹ ਉੱਧਰੋਂ ਆਉਂਦਾ ਸੀ ਸਿੱਧਾ ਹੀ ਠੁੱਕ ਗਿਆ ਸਾਲ ਕੁ ਪਹਿਲਾਂ।
ਹੂੰ ਹੂੰ ਹੂੰ
ਫਿਰ ਮੈਨੂੰ ਹੋਰ ਨਹੀਂ ਸੀ ਕੋਈ ਗੱਲ, ਮੈਂ ਕਿਹਾ ਇੱਕ ਤਾਂ ਚੱਲ ਏਕਮ ਤੂੰ ਠੀਕ ਆ, ਦੂਜਾ ਵੀ ਉਹਦਾ ਵੀ ਪੁੱਤ ਜਿੰਨਾ ਹੀ ਪਿਆਰ ਸੀਗਾ, ਇੰਨੇ ਸਾਲਾਂ ਦਾ ਮੇਰੇ ਕੋਲ ਸੀਗਾ।
ਹੂੰ
ਤੇ ਮੈਂ ਕਿਹਾ ਯਾਰ ਉੱਦਾਂ ਹੁਣ ਜੇ ਮੈਂ ਕਹਿੰਦਾ ਤੂੰ ਗੱਡੀ ਕੋਈ ਨਹੀਂ ਟੁੱਟ ਗਈ ਆ, ਤੂੰ ਠੀਕ ਆ ਨਾ, ਇਹ ਵਾਰਡਿੰਗ ਕਹਿਣੀ ਹੁੰਦੀ ਯਾਰ ਵੀ ਗੱਡੀ ਹੋਰ ਲੈ ਲਾਂਗੇ।
ਹੂੰ ਹੂੰ ਕਹਿਣੀ ਹੁੰਦੀ ਹੈ, ਪਤਾ ਤਾਂ ਬਾਅਦ ਚ ਲੱਗਦਾ।
ਮੈਂ ਕਿਹਾ ਹੁਣ ਤੂੰ ਠੀਕ ਆ, ਤੇ ਹੁਣ ਮੈਨੂੰ ਉਹਦਾ ਵੀ ਉਨਾ ਹੀ ਦੁੱਖ ਆ ਯਾਰ ਵੀ ਉਹ ਟੁੱਟ ਗਿਆ, ਵੀ ਮੈਂ ਹਾਲੇ ਚਾਹੁੰਦਾ ਨਹੀਂ, ਮੈਂ ਤਾਂ ਪਤਾ ਉਹ ਹਾਲੇ ਰੱਖੀ ਰੱਖਣਾ ਸੀ, ਚਮਕਦਾ ਸੀ ਪੂਰਾ ਐਨ।
ਹੂੰ ਨਾ ਟੁੱਟ ਗਿਆ ਰੱਖੀ ਰੱਖਣਾ। ਹੂੰ
ਤੇ ਇੱਕ ਵਾਰੀ ਟਾਇਰ ਬਦਲਾਏ ਇੰਨੇ ਟਾਈਮ 'ਚ, ਪਿਛਲੇ ਸਾਲ ਹੀ ਟੁੱਟਾ ਉਹ।
ਹੂੰ ਮੈਨੂੰ ਤੁਹਾਡੀ ਗੱਲ ਤੋਂ ਨਾ ਯਾਦ ਆ ਗਿਆ, ਮੇਰੇ ਪਾਪਾ ਨੇ ਆਪਣਾ ਚੇਤਕ ਨਹੀਂ ਵੇਚਿਆ ਕਿੰਨੇ ਸਾਲ, ਉਹ ਚੇਤਕ ਹੀ ਚਲਾਈ ਜਾਣਾ ਉਹਨਾਂ ਨੇ, ਉਹ ਵੀ ਐਂਡ ਤੇ ਜਦੋਂ।
ਹਾਂ ਬਹੁਤ ਲੋਕ ਆ। ਹਾਂ ਨਾਲੇ ਆਪਣੇ ਕੋਲੇ ਇੱਕ ਇੱਦਾਂ ਸੀ ਵੀ ਇੰਨਾ ਕੁ ਹੀ ਸੀਗਾ ਮਾਰਜਨ ਵੀ ਇਹੀ ਸੀਗਾ, ਤੇ ਬਾਕੀ ਮੈਂ ਸ਼ੋਅ ਆਫ ਵਾਲਾ ਹੈ ਨਹੀਂ ਬੰਦਾ, ਤੇ ਬਸ ਮਜ਼ਾ ਵੀ ਯਾਰ ਦੋਸਤ ਹੁਣ ਗੱਪਾਂ ਛੱਪਾਂ ਮਾਰੀਏ ਤੇ ਬਸ ਹਰ ਪਾਸੇ ਚੰਗੀ ਖਬਰ ਆਵੇ।
ਹੂੰ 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 ਤੁਸੀਂ ਕਹਿੰਦੇ ਹੋ ਵੀ ਸਿੰਗਰਾਂ ਕੋਲ ਪੈਸੇ ਪੂਸੇ ਤਾਂ ਹੁੰਦੇ ਨਹੀਂ, ਪਰ ਪੈਸੇ ਤਾਂ ਮੋਟੇ ਲੈਂਦੇ ਹੋ ਸ਼ੋਆਂ ਦੇ, ਸਾਰੇ ਹੀ ਵਧੀਆ ਲੈਂਦੇ ਆ, ਦਸ ਦਸ ਪੰਦਰਾਂ ਪੰਦਰਾਂ ਲੱਖ ਤਾਂ।
ਨਹੀਂ ਨਹੀਂ ਹੁਣ ਇੱਕ ਦੇ ਲੈ ਲੈ, ਮੁੜ ਕੇ ਦਸ ਦਿਨ ਵਿਹਲੇ, ਜਿਹੜੇ ਜਿਹੜੇ ਇੱਦਾਂ ਵੱਧ ਵੱਡੇ ਪੈਸੇ ਲੈਂਦੇ ਵਿਹਲੇ ਵੀ ਆ ਨਾ।
ਮੇਰਾ ਨਾ ਮੈਨੂੰ ਲੱਗਦਾ ਹੈ ਪੋਡਕਾਸਟ 'ਚ ਹਾਸਾ ਜ਼ਿਆਦਾ ਛੁੱਟਦਾ ਹੈ।
ਨਹੀਂ ਮੈਂ ਮੈਂ ਗਲਤ ਨਹੀਂ ਕਹਿ ਰਿਹਾ। ਨਹੀਂ ਨਹੀਂ।
ਤੁਹਾਨੂੰ ਕਪਿਲ ਸ਼ਰਮਾ ਜੀ ਤੱਕ ਜੇ ਵੀਡੀਓ ਪਹੁੰਚੇ ਤਾਂ KS ਮੱਖਣ ਨੂੰ ਜ਼ਰੂਰ ਬੁਲਾਈਓ।
ਨਹੀਂ ਨਹੀਂ, ਆਹ ਹੀ ਜਿੰਦਾਬਾਦ ਆ। ਉਹ ਵੀ ਆਪਣਾ ਭਰਾ ਉੱਥੇ ਹੈਗਾ ਬੰਬੇ, ਤੇ ਮੈਂ ਮਿਲਿਆ ਸੀ ਇੱਕ ਵਾਰੀ।
ਹੂੰ। ਅੱਛਾ।
ਇੱਥੇ ਵੀ ਮਿਲਦੇ ਰਹੇ ਆ ਜਲੰਧਰ ਜਦੋਂ ਹੋਇਆ ਤੇ।
ਹੂੰ, ਜਦੋਂ ਇੱਥੇ ਹੁੰਦਾ ਸੀ।
ਹਾਂਜੀ, ਬਸ ਇੱਦਾਂ ਜ਼ਿੰਦਗੀ ਆ, ਇਹਨੂੰ ਵਧੀਆ ਢੰਗ ਨਾਲ ਜੀ ਲੈਣਾ।
ਨਹੀਂ, ਕਪਿਲ ਨੂੰ ਕਿੱਦਾਂ ਮਿਲੇ ਸੀ ਫਿਰ? ਹੁਣ ਗੱਲ ਛੇੜ ਹੀ ਦਿੱਤੀ ਹੈ ਤਾਂ ਦੱਸੋ।
ਨਹੀਂ, ਮੈਂ ਬੰਬੇ ਗਿਆ ਸੀ, ਮੇਰਾ ਗੀਤ ਨਹੀਂ ਸੀ ਮੀਕਾ ਸਿੰਘ ਨਾਲ ਆਪਣਾ ਇਕੱਠਿਆਂ ਦਾ ਕੀਤਾ ਕਲੈਬ, ਉਦੋਂ ਵੀ ਉੱਥੇ ਮਿਲੇ।
ਹਾਂ। ਅੱਛਾ। ਹੂੰ
ਇੱਥੇ ਵੀ ਜਲੰਧਰ ਹੀ ਹੁੰਦਾ ਸੀ ਉਹ ਕਪਿਲ ਸ਼ਰਮਾ ਉਦੋਂ, ਪਤਾ ਨਹੀਂ ਹੁੰਦਾ ਇਹਨੇ ਐਡੀਆਂ ਉਚਾਈਆਂ ਐਡਾ ਵੱਡਾ ਬਣ ਜਾਣਾ।
ਹੂੰ ਹੂੰ ਹੂੰ। ਇਹ ਐਡਾ ਐਡਾ ਵੱਡਾ ਸਟਾਰ ਬਣ ਜਾਣਾ।
ਹਾਂਜੀ ਹਾਂਜੀ
ਹੂੰ। ਚਲੋ ਮਿਹਨਤ ਉਹ ਵੀ ਵਧੀਆ ਕਰਦਾ ਪੂਰੇ ਪੂਰੀ ਦੁਨੀਆ ਦੇ ਵਿੱਚ ਨਾਮ ਹੈ।
ਹਾਂਜੀ, ਆਪਣੇ ਕੰਮ 'ਚ। ਹਾਂਜੀ ਹਾਂਜੀ।
ਹੁਣ K S ਮੱਖਣ ਸਤਾਈ ਦੀ ਤਿਆਰੀ ਕਰ ਰਿਹਾ।
ਦੇਖੋ ਜੀ, ਆਪਾਂ ਇੱਥੇ ਹੀ ਆ, ਪੰਜਾਬੀ ਆ, ਪੰਜਾਬ 'ਚ ਹੀ ਰਹਿਣਾ ਤੇ ਤਿਆਰੀ ਤਿਆਰੀ ਆ ਜੀ। ਉੱਦਾਂ ਆਪਾਂ
ਤਿਆਰੀ ਮਤਲਬ ਇਲੈਕਸ਼ਨਸ ਦੀ ਤਿਆਰੀ
ਨਹੀਂ ਟੀਮ ਨਾਲ ਆ ਜੀ, ਅਕਾਲੀ ਦਲ ਦੇ ਨਾਲ ਖੜੇ ਆ, ਖੜੇ ਆ।
ਅਕਾਲੀ ਦਲ ਦੇ ਨਾਲ।
ਉਹ ਨਾ ਕੱਢ ਦੇਣ ਕਿਤੇ, ਕਹਿੰਦੇ ਉਹ ਉਹ ਕੁਆਚਨ ਵੀ ਬਹੁਤ ਹੁੰਦੇ ਆ ਨਾ, ਤੇ ਆਪਾਂ ਦਿਲੋਂ ਖੜੇ ਆ ਉਹਨਾਂ।
ਮਤਲਬ ਤਿਆਰੀ ਕਰ ਰਹੇ ਹੋ।
ਆ ਤਿਆਰੀ ਤੇ ਨਹੀਂ, ਮੈਂ
ਬਾਕੀ ਜਵਾਬ ਬੜੇ ਸਿੱਧੇ ਦਿੱਤੇ ਐ, ਇੱਥੇ ਸੋਚਣ ਲੱਗ ਗਏ ਤੁਸੀਂ।
ਨਹੀਂ ਮੈਂ ਸੋਚਿਆ ਨਹੀਂ। ਮੈਂ ਕਿਹਾ ਵੀ ਟਿਕਟ ਕਿਸੇ ਨੂੰ ਵੀ ਦੇ ਸਕਦੇ ਆਪਾਂ। ਜਦੋਂ ਸ਼ੁਰੂਆਤ ਕੀਤੀ ਸੀ ਨਾ,
ਹੂੰ।
ਉਹਦੇ ਇੱਕੋ ਹੀ ਬੰਦਾ ਵਿਟਨੈਸ ਆ ਮੇਨ, ਸ਼ਰਨਜੀਤ ਸਿੰਘ ਢਿੱਲੋਂ
ਆਪਣੇ ਲੁਧਿਆਣੇ ਵਾਲੇ।
ਲੁਧਿਆਣੇ ਵਾਲੇ।
ਹੂੰ
ਉਹਨਾਂ ਪੁੱਛਿਆ ਦਸ ਮੱਖਣ ਮੈਨੂੰ ਸੁਖਬੀਰ ਜੀ ਨੇ। ਮੈਂ ਕਿਹਾ ਜੀ ਆਪਾਂ ਬਿਨਾਂ ਸ਼ਰਤ ਤੋਂ ਆ ਤੁਹਾਡੇ ਨਾਲ, ਵੀ ਮੈਨੂੰ ਤੁਸੀਂ ਆਹ ਕਰੋਗੇ ਬਸ ਸਾਨੂੰ ਉੱਦਾਂ ਹੀ ਬਹੁਤ ਆ ਵੀ ਸੁਖਬੀਰ ਬਾਦਲ ਨਾਲ ਯਾਰੀ ਆ, ਬਸ ਇਹੀ ਬਹੁਤ ਆ।
ਹੂੰ।
ਆਪਾਂ ਕਿਹੜੀ ਇੱਥੇ ਮਾਈਨਿੰਗ ਕਰਨੀ ਆ ਜਾਂ ਮੈਨੂੰ ਕੋਈ ਹੋਰ ਚਾਹੀਦਾ।
ਜਿੰਨਾ ਦਾ ਤੁਸੀਂ ਨਾਂ ਲਿਆ ਨਾ, ਉਹਨਾਂ ਤੇ ਮਾਈਨਿੰਗ ਮਾਈਨਿੰਗ ਦਾ ਹੀ ਇਲਜ਼ਾਮ ਲਾਉਂਦੇ ਰਹੇ ਆ ਲੋਕ।
ਉਹ ਨਹੀਂ, ਮੈਂ ਤਦੇ ਕਿਹਾ ਵੀ ਮੈਨੂੰ ਨਹੀਂ ਕੋਈ ਇਦਾਂ ਦਾ, ਵੀ ਮੈਂ ਤਾਂ ਉਹਨੂੰ ਕਿਹਾ ਬਿਨਾਂ ਸ਼ਰਤ ਤੋਂ ਯਾਰੀ ਆ ਤੁਹਾਡੀ, ਬਸ ਸੇਵਾ ਲਾਓ ਤੇ ਕਰੀਏ ਬਸ।
ਹੂੰ ਹੂੰ।
ਮੈਂ ਇਕੱਲਾ ਨਹੀਂ ਕਹਿੰਦਾ, ਜਿੰਨੀਆਂ ਵੀ ਹੁਣ ਪਾਰਟੀਆਂ ਆ, ਕਾਂਗਰਸ, ਆਮ, ਸਾਰਿਆਂ ਦੇ ਤੁਸੀਂ ਮੂੰਹੋਂ ਸੁਣਿਆ ਮੇਨ ਲੀਡਰਾਂ ਤੋਂ ਵੀ ਖੇਤਰੀ ਪਾਰਟੀ ਚਾਹੀਦੀ ਹੈ।
ਚਾਹੀਦੀ।
ਤੇ ਬੀਜੇਪੀ ਚ ਹੁਣ ਚੱਲ ਗਿਆ ਜਾਖੜ ਸਾਹਿਬ, ਉਹ ਵੀ ਇਹ ਰੌਲਾ ਪਾਉਂਦੇ ਆ, ਕਾਂਗਰਸ ਕਹਿ ਰਹੀ ਆ, ਆਮ ਨੇ ਕਿਹਾ ਖੁਦ, ਸੀਐਮ ਸਾਹਿਬ ਨੇ ਕਿਹਾ। ਸੁਣਿਆ ਤੁਸੀਂ ਕਿ ਨਹੀਂ?
ਨਹੀਂ, ਸੀਐਮ ਨਹੀਂ, ਬਾਕੀ ਲੀਡਰਾਂ ਨੇ ਜ਼ਰੂਰ ਮੈਂ ਕਈਆਂ
ਨਹੀਂ ਨਹੀਂ ਸੁਣਿਆ ਨਹੀਂ। ਉਹ ਖੇਤਰੀ ਪਾਰਟੀ, ਸੁਖਬੀਰ ਦਾ ਨਾਂ ਨਹੀਂ, ਖੇਤਰੀ ਪਾਰਟੀ ਚਾਹੀਦੀ ਕਿਹਾ
ਸੁਖਬੀਰ ਦਾ ਨਾਮ। ਤੁਸੀਂ ਤਾਂ ਤੁਸੀਂ ਫਿਰ ਸੁਖਬੀਰ ਦਾ ਨਾਮ, ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ। ਉਹ ਤਾਂ ਹਨੇਰੀ ਲਿਆ ਦੂ ਪੰਜਾਬ ਦੇ ਵਿੱਚ।
ਉਹ ਮਾਲਕ ਸੀ, ਉਹਨੇ ਕੀਤਾ ਕਿ ਨਹੀਂ ਕੰਮ? ਅੱਜ ਤੁਸੀਂ ਉਹਨਾਂ ਰੋਡਾਂ ਤੇ ਅੱਖ ਦੇ ਝਮੱਕੇ ਨਾਲ ਪਹੁੰਚਦੇ ਆ, ਹਨਾ।
ਹੂੰ
ਕਰਨਾ ਪੈਣਾ ਸੀ, ਉਹਨਾਂ ਦਾ ਫਰਜ਼ ਸੀ,
ਫਰਜ਼ ਸੀ।
ਕੋਈ ਆਸਾਨ ਨਹੀਂ ਕੀਤਾ ਪਰ ਕੰਮ ਕੀਤਾ।
ਹੂੰ ਹੂੰ ਸਭ ਤੋਂ ਚੰਗਾ ਲੀਡਰ ਕਿਹੜਾ ਲੱਗਦਾ ਪੂਰੇ ਪੰਜਾਬ 'ਚ? ਘੈਂਟ ਲੀਡਰ
ਘੈਂਟ ਤਾਂ ਉਹੀ ਆ।
ਸੁਖਬੀਰ ਸਿੰਘ ਬਾਦਲ। ਤੁਹਾਨੂੰ ਪਹਿਲਾਂ ਗਾਲਾਂ ਬੜੀਆਂ ਪਈਆਂ ਸੀ ਜਦੋਂ ਤੁਸੀਂ,
ਫੇਰ ਕੀ ਹੋਇਆ, ਗਾਲਾਂ ਤਾਂ ਜਿਹਦੀ ਜਿਹਦੀ ਜੋਬ ਗਾਲਾਂ ਦੀ ਉਹ ਗਾਲਾਂ ਕੱਢ ਸਕਦਾ, ਆਪਾਂ ਰੋਕਣਾ ਥੋੜੋ ਕਿਸੇ ਨੂੰ।
ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਇਲੈਕਸ਼ਨ ਤੁਸੀਂ ਇਲੈਕਸ਼ਨ ਦੇ ਵਿੱਚ ਖੜੇ ਹੋਏ ਸੀਗੇ,
ਨਹੀਂ, ਮੈਂ ਇੱਥੇ ਤਾਂ ਨਹੀਂ, ਇਹਨਾਂ ਵੱਲੋਂ ਤਾਂ ਨਹੀਂ ਕੋਈ ਇਲੈਕਸ਼ਨ ਕੀਤੀ, ਪਰ ਮੈਨੂੰ ਇਹਨਾਂ ਨੇ ਮੈਨੂੰ ਕਿ ਇੱਥੇ ਭੇਜਿਆ ਸੀ।
ਜੁਆਇਨ ਤਾਂ ਕੀਤੀ ਸੀ ਫਿਰ।
ਆਪਣੇ ਕਿਹਦੀ ਗੱਲ ਕਰਦੇ ਤੁਸੀਂ?
ਹਾਂਜੀ, ਅਕਾਲੀ, ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ ਦੀ? ਹਾਂ, ਮੈਨੂੰ ਆਪਣਾ ਭੇਜਿਆ ਸੀਗਾ ਇੱਥੇ ਕਪੂਰਥਲੇ, ਕਪੂਰਥਲੇ ਭੇਜਿਆ ਸੀ ਮੈਨੂੰ।
ਹੂੰ ਇਲੈਕਸ਼ਨ ਕੈਂਪੇਨਿੰਗ ਦੇ ਵਿੱਚ, ਇਲੈਕਸ਼ਨ ਕੈਂਪੇਨਿੰਗ ਦੇ ਵਿੱਚ।
ਹਾਂਜੀ, ਨਹੀਂ, ਮੈਨੂੰ ਉੱਥੇ ਹਲਕਾ ਇੰਚਾਰਜ ਵੀ ਭੇਜ ਦਿੱਤਾ ਸੀ। ਮੈਨੂੰ ਕਹਿੰਦੇ ਸੀ ਵਰਕ ਕਰ ਚੱਲ ਤੂੰ ਉੱਥੇ।
ਹੂੰ ਹੂੰ
ਪਹਿਲਾਂ ਮੈਨੂੰ ਕਹਿੰਦੇ ਸੀ ਕੈਂਟ ਦੇ ਵਿੱਚ।
ਫਿਰ ਟਿਕਟ ਨਹੀਂ ਦਿੱਤੀ?
ਨਹੀਂ ਨਹੀਂ, ਉਹ ਟਿਕਟ ਦੇ ਉਹ ਉਹ ਵੀ ਮੈਂ ਪੈਰ ਖਵਾੜੀ ਆਪ ਹੀ ਮਾਰ ਲਈ, ਉਹ ਮੈਂ ਸਾਂਝੀ ਨਹੀਂ ਕਰ ਸਕਦਾ ਗੱਲ। ਉਹ ਥੋੜਾ ਜਿਹਾ ਦੋ ਚਾਰ ਲੀਡਰ ਸੀ ਤੇ ਉਹ ਵੀ ਸੋਚਦੇ ਸੀ, ਉਹ ਦੋਗਲੇ ਜਿਹਾ ਲੀਡਰ ਸੀ ਅਕਾਲੀ ਦਲ ਦੇ।
ਅੱਛਾ।
ਮੈਂ ਸਾਰੀ ਫਿਰ ਆਪਾਂ ਵੀ ਪੰਜਾਬ 'ਚ ਰਹਿਣਾ, ਜੇ ਸਿਆਸਤ ਕਰਨੀ ਫਿਰ ਤੁਹਾਨੂੰ ਆਲਾ ਦੁਆਲਾ ਦੇਖਣਾ ਪੈਣਾ, ਜੋ ਕਿ ਸੁਖਬੀਰ ਬਾਦਲ ਨੇ ਨਹੀਂ ਦੇਖਿਆ, ਕਿਉਂਕਿ ਉਹਨੂੰ ਠਿੱਬੀ ਵੀ ਆਪਣਿਆਂ ਨੇ ਮਾਰੀ ਆ।
ਹੂੰ ਦੇਖਣਾ ਮੈਂ। ਉਸ ਟਾਈਮ ਤੋਂ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੀ ਗਲਤੀ ਸੀ?
ਨਹੀਂ, ਉਹਦੀ ਗਲਤੀ ਤੁਸੀਂ ਗਲਤੀ ਉਹਨੂੰ ਸੁਧਾਰਨ ਦਾ ਮੌਕਾ ਨਹੀਂ ਤੁਸੀਂ ਦਿੱਤਾ। ਜੇ ਗਲਤੀ ਸੀ ਤਾਂ ਹਨਾ, ਮੰਨ ਲਓ ਗਲਤੀ ਆ ਐਗਜ਼ਾਮਪਲ ਦੇ ਤੌਰ ਤੇ ਹਨਾ, ਤੇ ਉਹਨੂੰ ਤੁਸੀਂ ਮੌਕਾ ਨਹੀਂ ਦਿੱਤਾ ਨਾਲ ਦਿਆਂ ਨੇ ਹਨਾ, ਸਲਾਹਕਾਰਾਂ ਨੇ ਕਹਿੰਦੇ ਰਾਜੀਵ ਗਾਂਧੀ ਮਰਾਤਾ, ਉਹ ਚੱਕਰ ਹੋਇਆ ਨਾ, ਉਹ ਚੱਕਰ ਬਾਦਲ ਸਾਹਿਬ ਨਾਲ ਸੁਖਬੀਰ ਜੀ ਨਾਲ ਹੋਇਆ। ਜੇ ਉਦੋਂ ਮੰਨ ਲਓ ਕਹਿੰਦੇ ਵੀ ਆਹ ਹੋ ਗਿਆ ਉਹ ਹੋ ਗਿਆ, ਤੇ ਤੁਸੀਂ ਉਦੋਂ ਸਿਆਣੇ ਬਿਆਣੇ ਬੰਦੇ ਕਿੱਥੇ ਸੀਗੇ ਨਾਲ ਦੇ?
ਹੂੰ
ਤੁਸੀਂ ਪਹਿਲਾਂ ਦਸ ਸਾਲ ਆਨੰਦ ਮਾਣਿਆ ਸਰਕਾਰ ਦਾ, ਬਾਦਲਾਂ ਦਾ ਪਹਿਲਾਂ ਵੀ, ਤੇ ਹੁਣ ਤੁਸੀਂ ਆ ਕੇ ਦੱਸਣ ਡਏ ਅਸੀਂ ਕਹਿੰਦੇ ਸੀ ਉਦਾਂ ਕਰਦੇ ਸੀ ਨਾ।
ਹੂੰ
ਤੇ ਇਹ ਇਦਾਂ ਚੰਗਾ ਨਹੀਂ ਲੱਗਦਾ। ਤੁਸੀਂ ਆਪਣੇ ਹੋ ਕੇ ਹੀ ਆਪਣੀ ਪਾਰਟੀ ਦੀ ਜਾਨ ਕੱਢਦੇ। ਹੁਣ ਕਿਤੇ ਢੋਈ ਵੀ ਨਹੀਂ ਮਿਲਣੀ ਇਹਨਾਂ ਨੂੰ ਜਿਹੜੇ ਗਏ ਆ।
ਹੂੰ
ਤੇ
ਮੈਂ ਨਾ ਪੋਡਕਾਸਟ ਕੀਤਾ ਸੀ ਜੈਰਾਜ ਫੱਤਣ ਵਾਲੇ ਦਾ, ਜੈਰਾਜ ਫੱਤਣ ਵਾਲੇ, ਉਹ ਪੂਰਾ ਪਰਿਵਾਰ ਜਿਹੜਾ ਉਹ।
ਕਿਹਦਾ ਜੀ? ਅੱਛਾ ਜੀ।